ਹਾਂਜੀ ਦੋਸਤੋ, ਇੱਕ ਛੇ ਕਿੱਲੇ ਰਕਬੇ ਵਾਸਤੇ ਲਾਸਟ ਕਾਲ ਹੈ। ਛੇ ਕਿੱਲੇ ਅਵੇਲੇਬਲ ਨੇ, ਰੇਟ ਬਿਲਕੁਲ ਜਾਇਜ਼ ਹੈ, ਇੱਕੀ ਲੱਖ ਰੁਪਏ ਡਿਮਾਂਡ ਹੈ। ਇਹਦੀ ਰਜਿਸਟਰੀ ਐਸੇ ਮਹੀਨੇ ਦੀ ਤੀਹ ਤਰੀਕ ਦੀ ਰਜਿਸਟਰੀ ਹੈ। ਸੋ ਕਿਸੇ ਭਰਾ ਨੂੰ ਚਾਹੀਦੇ ਹੋਣ ਛੇ ਕਿੱਲੇ, ਵਿੱਚ ਗਵਾਰਾ ਬੀਜਿਆ ਹੋਇਆ, ਰੇਤਲਾ ਵਾਹਣ ਹੈ ਤੇ ਮੋਟਰ ਦਾ ਕਨੈਕਸ਼ਨ ਪੱਕੀ ਦਾ, ਉਹਦੇ 'ਚੋਂ ਪੰਜਾਹ ਪਰਸੈਂਟ ਸ਼ੇਅਰ ਹੋਊਗਾ। ਕਿਸੇ ਭਰਾ ਨੂੰ ਚਾਹੀਦਾ ਹੁਣ, ਤੀਹ ਨੌ ਦੀ ਰਜਿਸਟਰੀ ਹੈ, ਛੇ ਕਿੱਲੇ ਅਵੇਲੇਬਲ, ਰੇਟ ਬਿਲਕੁਲ ਵਾਜਿਬ ਰੇਟ ਇੱਕੀ ਲੱਖ ਰੁਪਏ। ਏਰੀਆ ਸਭ ਤੋਂ ਸਸਤਾ ਵਾਹਣ ਪਿਆ ਹਰਿਆਣੇ ਦਾ, ਸੋ ਕੰਟੈਕਟ ਕਰ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਇੱਕ ਛੇ ਕਿੱਲੇ ਦਾ ਰਕਬਾ ਵਿਕਾਊ ਹੈ, ਵਾਹਣ ਝੋਨੇ ਵਾਲਾ ਹੈ ਤੇ ਟੌਪ ਕਲਾਸ ਦਾ ਵਾਹਣ ਹੈ। ਇਹ ਰਕਬਾ ਜਿਹੜਾ ਹੈਗਾ ਸਰਸੇ ਜ਼ਿਲ੍ਹੇ ਦੇ ਵਿੱਚ ਹੈ ਤੇ ਡੱਬਵਾਲੀ ਦੇ ਨੇੜੇ ਹੈ। ਸੋ ਕੋਈ ਭਰਾ ਲੈਣ ਦੇ ਇੱਛੁਕ ਹੋਵੇ ਛੇ ਕਿੱਲੇ ਝੋਨੇ ਵਾਲਾ ਵਾਹਣ, ਕੰਟੈਕਟ ਕਰ ਸਕਦਾ, ਜਿਹਦੇ ਵਿੱਚੋਂ ਢਾਈ ਕਿੱਲਿਆਂ ਦਾ ਫਰੰਟ ਲੱਗੂਗਾ। ਛੇ ਕਿੱਲੇ ਟੋਟਲ ਰਕਬੇ ਦੇ ਢਾਈ ਕਿੱਲਿਆਂ ਦਾ ਫਰੰਟ ਹੈ, ਤਕਸੀਮ ਖਾਤਾ ਹੈ। ਸੋ ਕਿਸੇ ਭਰਾ ਨੂੰ ਚਾਹੀਦੇ ਹੁਣ ਛੇ ਕਿੱਲੇ ਤਕਸੀਮ ਖਾਤੇ ਵਾਲੇ ਵਿਦ ਫਰੰਟ, ਕੰਟੈਕਟ ਕਰ ਸਕਦਾ, ਰੇਟ ਬਿਲਕੁਲ ਵਾਜਿਬ ਹੈ। ਹਾਂਜੀ ਦੋਸਤੋ, ਇੱਕ ਸਵਾ ਪੰਜ ਕਿੱਲੇ ਦਾ ਰਕਬਾ ਵਿਕਾਊ ਹੈ, ਟੌਪ ਕਲਾਸ ਦਾ ਵਾਹਣ ਹੈ, ਵਧੀਆ ਵਾਹਣ ਹੈ ਤੇ ਰੇਟ ਘੱਟ ਵਾਲਾ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ। ਇਹਦੇ ਵਿੱਚ ਕਨੈਕਸ਼ਨ ਕੋਈ ਹੈ ਨਹੀਂ ਤੇ ਵਾਹਣ ਦੇ ਵਿੱਚ ਨਿਕਾਲ ਦਾ ਪਾਣੀ ਲੱਗਦਾ, ਕਿਉਂਕਿ ਜਿਹੜਾ ਲਾਸਟ ਤੇ ਪਾਣੀ ਵੱਜ ਜਾਂਦਾ ਨਹਿਰ ਦੀ ਵਾਰੀ ਦਾ, ਉਹ ਵਾਹਣ ਦੇ ਵਿੱਚ ਲੱਗਦਾ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ, ਬਿਲਕੁਲ ਵਾਜਿਬ ਰੇਟ ਹੈ। ਸਰਸੇ ਜ਼ਿਲ੍ਹੇ ਹਰਿਆਣਾ ਦੇ ਵਿੱਚ ਇਹ ਵਾਹਣ ਅਵੇਲੇਬਲ ਹੈ, ਕੋਈ ਵੀ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ। ਹਾਂਜੀ ਦੋਸਤੋ, ਇੱਕ ਤੇਈ ਕਿੱਲਿਆਂ ਦਾ ਰਕਬਾ ਵਿਕਾਊ ਹੈ। ਜਿਹੜਾ ਰਕਬਾ ਹੈਗਾ ਸਰਸੇ ਜ਼ਿਲ੍ਹੇ ਦੇ ਵਿੱਚ ਹੈ, ਤੇਈ ਦੇ ਤੇਈ ਕਿੱਲਿਆਂ ਵਿੱਚ ਬਾਗ ਲੱਗਿਆ ਹੋਇਆ ਹੈ। ਸੋ ਕਿਸੇ ਭਰਾ ਨੂੰ ਚਾਹੀਦਾ ਹੋਵੇ, ਬਾਗ ਵਾਲੀ ਪ੍ਰਾਪਰਟੀ ਚਾਹੀਦੀ ਹੋਵੇ ਤੇਈ ਕਿੱਲੇ, ਕੰਟੈਕਟ ਕਰ ਸਕਦੇ ਹੋ, ਬਿਲਕੁਲ ਵਾਜਿਬ ਰੇਟ ਹੈ। ਖਾਤੇ ਤਕਸੀਮ ਦੇ ਵਿੱਚ ਲੱਗੇ ਹੋਏ ਨੇ। ਸੋ ਕਿਸੇ ਭਰਾ ਨੂੰ ਚਾਹੀਦਾ ਹੋਵੇ, ਬਾਗ ਲੱਗਿਆ ਹੋਇਆ ਤੇਈ ਕਿੱਲਿਆਂ ਦਾ, ਅਮਰੂਦਾਂ ਤੇ ਕੀਨੂ ਦਾ ਮਿਕਸ ਬਾਗ ਹੈ, ਕੰਟੈਕਟ ਕਰ ਸਕਦੇ ਹੋ। ਰੋਡ ਦੇ ਉੱਤੇ ਵੀ ਲੱਗਦਾ ਹੈ। ਫਰੰਟ ਤਕਰੀਬਨ ਪੰਜ ਛੇ ਕਿੱਲੇ ਦਾ ਫਰੰਟ ਲੱਗੂਗਾ, ਬਾਕੀ ਰਕਬਾ ਉਹਦੇ ਨਾਲ ਹੀ ਰਹਿ ਜੂਗਾ ਮਗਰ। ਸੋ ਕਿਸੇ ਭਰਾ ਨੂੰ ਚਾਹੀਦੇ ਹੁਣ ਤੇਈ ਕਿੱਲੇ, ਉਹਨਾਂ ਦੇ ਨੇੜੇ ਜ਼ਿਲ੍ਹਾ ਸਰਸਾ ਦੇ ਵਿੱਚ ਇਹ ਬਾਗ ਲੱਗਿਆ ਹੋਇਆ, ਕੋਈ ਭਰਾ ਜਿਸ ਨੂੰ ਚਾਹੀਦਾ ਨੂੰ ਕੰਟੈਕਟ ਕਰ ਸਕਦਾ, ਰੇਟ ਬਿਲਕੁਲ ਵਾਜਿਬ ਹੈ। ਹਾਂਜੀ ਦੋਸਤੋ, ਇੱਕ ਉੱਨੀ ਕਿੱਲਿਆਂ ਦਾ ਰਕਬਾ ਵਿਕਾਊ ਹੈ। ਇਹ ਰਕਬਾ ਸਰਸੇ ਜ਼ਿਲ੍ਹੇ ਦੇ ਵਿੱਚ ਹੈ ਤੇ ਵਿੱਚ ਦੋ ਮੋਟਰਾਂ ਦੇ ਕਨੈਕਸ਼ਨ, ਮਿੱਠਾ ਪਾਣੀ ਹੈ ਬਿਲਕੁਲ, ਤੇ ਰੋਡ ਤੋਂ ਤਕਰੀਬਨ ਡੇਢ ਕਿੱਲਾ ਅੰਦਰ ਹੈ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ ਹੈ। ਵਿੱਚ ਮਕਾਨ ਬਣਿਆ ਹੋਇਆ, ਝੋਨੇ ਵਾਲਾ ਵਾਹਣ ਹੈ ਤੇ ਰਾਜ ਕਨਾਲ ਦੇ ਮੋਘੇ ਤੋਂ ਦੋ ਕਿੱਲੇ ਪਿੱਛੇ ਹਟਵਾਂ ਮੋਘਾ ਇਹਦਾ, ਦੋ ਕਿੱਲੇ ਪਿੱਛੇ ਹੈ ਮੋਘੇ ਤੋਂ ਤੇ ਡੇਢ ਕਿੱਲਾ ਪਿੱਛੇ ਹੈ ਰੋਡ ਤੋਂ, ਫਰੰਟ ਤੋਂ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ। ਝੋਨੇ ਵਾਲਾ ਵਾਹਣ ਉੱਨੀ ਕਿੱਲੇ ਹੈ, ਤਕਸੀਮ ਖਾਤਾ। ਹਾਂਜੀ ਦੋਸਤੋ, ਇੱਕ ਸਵਾ ਸੱਤ ਕਿੱਲਿਆਂ ਦਾ ਰਕਬਾ ਵਿਕਾਊ ਹੈ। ਇਹ ਜਿਹੜਾ ਰਕਬਾ ਹੈਗਾ ਨੈਸ਼ਨਲ ਹਾਈਵੇ ਨੌਂ ਤੋਂ ਜਸਟ ਇੱਕ ਕਿਲੋਮੀਟਰ ਪਿੱਛੇ ਹੈ ਤੇ ਲਿੰਕ ਰੋਡ ਤੋਂ ਪੰਜ ਕਿੱਲੇ ਪਿੱਛੇ ਹਟਵਾਂ ਪਊਗਾ। ਵਾਹਣ ਬਹੁਤ ਵਧੀਆ ਪੱਧਰ ਵਾਹਣ ਹੈ, ਸਵਾ ਸੱਤ ਕਿੱਲੇ ਹੈ, ਤਕਸੀਮ ਖਾਤਾ। ਸੋ ਕਿਸੇ ਭਰਾ ਨੂੰ ਚਾਹੀਦਾ ਹੋਵੇ, ਵਾਜਿਬ ਰੇਟ ਹੈ ਬਿਲਕੁਲ। ਇਹਦੀ ਡਿਮਾਂਡ ਸਿਰਫ ਹੀ ਤੀਹ ਲੱਖ ਰੁਪਏ ਡਿਮਾਂਡ ਹੈ ਪਰ ਕਿੱਲੇ ਦੀ ਤੇ ਵਿੱਚ ਚੌਵੀ ਘੰਟੇ ਵਾਲੀ ਬਿਜਲੀ ਸਪਲਾਈ ਵੀ ਹੈਗੀ ਹੈ। ਸੋ ਕਿਸੇ ਭਰਾ ਨੂੰ ਚਾਹੀਦੇ ਹੋਵੇ, ਕੰਟੈਕਟ ਕਰ ਸਕਦਾ ਹੈ। ਵਿੱਚ ਇੱਕ ਛੋਟੀ ਜਿਹੀ ਢਾਣੀ ਬਣੀ ਹੋਈ ਹੈ। ਵਾਹਣ ਬਹੁਤ ਵਧੀਆ, ਰਕਬਾ ਸੋਹਣਾ ਹੈ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਸਵਾ ਸੱਤ ਕਿੱਲੇ ਤਕਸੀਮ ਖਾਤੇ ਵਾਲੇ, ਵਿੱਚ ਚੌਵੀ ਘੰਟੇ ਵਾਲੀ ਬਿਜਲੀ ਸਪਲਾਈ, ਕਨੈਕਸ਼ਨ ਵਿੱਚ ਕੋਈ ਹੈ ਨਹੀਂ, ਚੌਵੀ ਘੰਟੇ ਬਿਜਲੀ ਸਪਲਾਈ ਜ਼ਰੂਰ ਹੈ। ਸੋ ਕੰਟੈਕਟ ਕਰ ਸਕਦੇ ਹੋ, ਰੇਟ ਬਿਲਕੁਲ ਵਾਜਿਬ ਹੈ, ਤੀਹ ਲੱਖ ਰੁਪਏ ਡਿਮਾਂਡ ਹੈ।
ਹਾਂਜੀ ਦੋਸਤੋ, ਇੱਕ ਸਵਾ ਗਿਆਰਾਂ ਕਿੱਲੇ ਦਾ ਟੱਕ ਵਿਕਾਊ ਹੈ। ਵਾਹਣ ਨਰਮੇ ਵਾਲਾ ਹੈ, ਟੌਪ ਕਲਾਸ ਦਾ ਵਾਹਣ ਹੈ, ਵਿੱਚ ਇੱਕ ਪੱਕੀ ਮੋਟਰ ਦਾ ਕਨੈਕਸ਼ਨ ਹੈ ਤੇ ਜਿਹੜਾ ਵਾਹਣ ਹੈਗਾ ਸੜਕ ਤੋਂ ਤਕਰੀਬਨ ਪੱਚੀ ਫੁੱਟ ਪਿੱਛੇ ਹੈ, ਯਾਨੀ ਕਿ ਪੰਜ ਕਰਮਾ ਪਿੱਛੇ ਹੈ। ਬਹੁਤ ਵਧੀਆ ਵਾਹਣ ਹੈ, ਤਕਸੀਮ ਟੱਕ ਹੈ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਸਵਾ ਗਿਆਰਾਂ ਕਿੱਲ ਸਵਾ ਗਿਆਰਾਂ ਕਿੱਲਿਆਂ ਦਾ ਰਕਬਾ, ਕੰਟੈਕਟ ਕਰ ਸਕਦੇ। ਰੇਟ ਬਿਲਕੁਲ ਵਾਜਿਬ ਹੈ। ਇਹ ਰਕਬਾ ਹੈਗਾ ਸਰਸੇ ਜ਼ਿਲ੍ਹੇ ਦੇ ਵਿੱਚ ਰਕਬਾ ਅਵੇਲੇਬਲ ਹੈ। ਸੋ ਕੋਈ ਭਰਾ ਲੈਣ ਦਾ ਇੱਛੁਕ ਹੋਵੇ, ਕੰਟੈਕਟ ਕਰ ਸਕਦਾ। ਦੋਸਤੋ, ਅੱਜ ਤੁਹਾਡੇ ਵਾਸਤੇ ਰਕਬਾ ਲੈ ਕੇ ਆਏ, ਨੌ ਕਿੱਲਿਆਂ ਦਾ ਰਕਬਾ ਲੈ ਕੇ ਆਏ ਹਾਂ। ਖਾਤਾ ਬਿਲਕੁਲ ਤਕਸੀਮ ਹੈ, ਝੋਨੇ ਵਾਲਾ ਵਾਹਣ ਹੈ ਤੇ ਵਿੱਚ ਪੱਕੀ ਮੋਟਰ ਦਾ ਕਨੈਕਸ਼ਨ ਹੈ ਤੇ ਡੇਢ ਕਿੱਲੇ ਦਾ ਫਰੰਟ ਹੈ ਇਸ ਦਾ ਸੜਕ ਦੇ ਉੱਤੇ ਦਾ, ਤੇ ਬਾਕੀ ਜਿਹੜੇ ਰਕਬੇ ਦੇ ਉੱਤੋਂ ਦੀ ਹੈ ਖੜਵੰਜੇ ਵਾਲੀ ਪਹੀ ਹੈ, ਖੜਵੰਜੇ ਵਾਲੀ ਸੜਕ ਬਣੀ ਹੋਈ ਹੈ, ਉਸ ਦਾ ਰਸਤਾ ਲੱਗਦਾ ਬਾਕੀ ਪਹੀ ਨੂੰ ਵੀ। ਸੋ ਕੋਈ ਵੀ ਭਰਾ ਲੈਣ ਦਾ ਇੱਛੁਕ ਹੋਵੇ, ਸਰਸੇ ਜ਼ਿਲ੍ਹੇ ਦੇ ਵਿੱਚ ਇਹ ਰਕਬਾ ਅਵੇਲੇਬਲ ਹੈ, ਤਕਸੀਮ ਖਾਤੇ ਵਿੱਚ ਪੱਕੀ ਮੋਟਰ ਹੈ ਤੇ ਨਾਲੀ ਦਾ ਪਾਣੀ ਵਿੱਚ ਪੈਂਦਾ ਹੈ। ਸੋ ਕਿਸੇ ਭਰਾ ਨੂੰ ਚਾਹੀਦਾ ਹੋਵੇ ਝੋਨੇ ਵਾਲਾ ਵਾਹਣ ਟੌਪ ਕਲਾਸ ਦਾ, ਕੰਟੈਕਟ ਕਰ ਸਕਦੇ। ਰੇਟ ਦਾ ਬਿਲਕੁਲ ਵਾਜਿਬ ਰੇਟ ਹੈ ਇਸ ਦਾ।